ਪੰਜਾਬ ਅਤੇ ਹਰਿਆਣਾ ਦੇ ਮੁੱਖ ਸਕੱਤਰਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਦੱਸ ਕਿ ਰਾਸ਼ਟਰੀ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਨੇ ਆ ਨੋਟਿਸ ਜਾਰੀ ਕੀਤਾ। ਆਯੋਗ ਦਾ ਕਹਿਣਾ ਹੈ ਕਿ ਮੋਹਾਲੀ 'ਚ ਗੈਰ ਕਾਨੂੰਨੀ ਢੰਗ ਦੇ ਨਾਲ ਮਦਰਸਾ ਚੱਲ ਰਿਹਾ ਹੈ। ਹਰਿਆਣਾ ਦੇ ਬੱਚਿਆਂ ਨੂੰ ਲਿਆ ਕੇ ਅੱਜ ਮਦਰਸਾ ਹੈ ਅੱਜ ਚਲਾਇਆ ਜਾ ਰਿਹਾ ਹੈ। ਆਯੋਗ ਦਾ ਕਹਿਣਾ ਹੈ ਕਿ ਬੱਚਿਆਂ ਨਾਲ ਵਾਪਰ ਸਕਦੀ ਹੈ ਕੋਈ ਵੀ ਅਣਮਨੁੱਖੀ ਘਟਨਾ ਤੇ ਜੰਗਲਾਤ ਵਿਭਾਗ ਦੀ ਜ਼ਮੀਨ ਤੇ ਆ ਮਦਰਸਾ ਬਣਾਇਆ ਗਿਆ ਹੈ। ਦੱਸ ਕਿ ਮੁੱਖ ਸਕੱਤਰਾਂ ਤੋਂ 10 ਦਿਨਾਂ ਦੇ ਅੰਦਰ ਇਸ ਬਾਬਤ ਰਿਪੋਰਟ ਮੰਗੀ ਗਈ ਹੈ। ਇਸ ਵਿਚਾਲੇ ਜੁਵੈਨਾਈਲ ਜਸਟਿਸ ਐਕਟ 2015 ਦੀ ਧਾਰਾ 75 ਤਹਿਤ ਕਾਰਵਾਈ ਕਰਨ ਦੇ ਆਦੇਸ਼ ਵੀ ਦਿੱਤੇ ਗਏ ਨੇ। ਦੱਸ ਕਿ ਬੱਚਿਆਂ ਨੂੰ ਰੈਸਕਿਊ ਕਰਕੇ ਬਾਲ ਭਲਾਈ ਕਮੇਟੀ ਅੱਗੇ ਪੇਸ਼ ਕਰੋ, ਆ ਆਯੋਗ ਦਾ ਕਹਿਣਾ ਹੈ। ਤੇ ਰਾਸ਼ਟਰੀ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਦੇ ਵੱਲੋਂ ਨੋਟਿਸ ਭੇਜਿਆ ਗਿਆ ਹੈ। ਆ ਨੋਟਿਸ ਪੰਜਾਬ ਅਤੇ ਹਰਿਆਣਾ ਦੇ ਮੁੱਖ ਸਕੱਤਰਾਂ ਨੂੰ ਭੇਜਿਆ ਗਿਆ ਹੈ। ਆਯੋਗ ਦਾ ਕਹਿਣਾ ਹੈ ਕਿ ਮੋਹਾਲੀ 'ਚ ਗੈਰ ਕਾਨੂੰਨੀ ਢੰਗ ਦੇ ਨਾਲ ਅੱਜ ਮਦਰਸਾ ਹੈ ਆ ਚਲਾਇਆ ਜਾ ਰਿਹਾ ਹੈ। ਤੇ ਪੰਜਾਬ ਤੇ ਹਰਿਆਣਾ ਦੇ ਮੁੱਖ ਸਕੱਤਰਾਂ ਨੂੰ ਆ ਨੋਟਿਸ ਭੇਜਿਆ ਗਿਆ ਹੈ। ਆ ਨੋਟਿਸ ਭੇਜਿਆ ਹੈ ਰਾਸ਼ਟਰੀ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਨੇ। ਆਯੋਗ ਦਾ ਕਹਿਣਾ ਹੈ ਕਿ ਮੋਹਾਲੀ 'ਚ ਗੈਰ ਕਾਨੂੰਨੀ ਢੰਗ ਦੇ ਨਾਲ ਆ ਮਦਰਸਾ ਚਲਾਇਆ ਜਾ ਰਿਹਾ ਹੈ। ਹਰਿਆਣਾ ਦੇ ਬੱਚਿਆਂ ਨੂੰ ਲਿਆ ਕੇ ਆ ਮਦਰਸਾ ਚਲਾਇਆ ਜਾ ਰਿਹਾ ਹੈ। ਬੱਚਿਆਂ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਇੱਥੇ ਹੋ ਸਕਦੀ ਹੈ ਤੇ ਜੰਗਲਾਤ ਵਿਭਾਗ ਦੀ ਜ਼ਮੀਨ ਤੇ ਆ ਮਦਰਸਾ ਬਣਿਆ ਹੈ ਤੇ ਮੁੱਖ ਸਕੱਤਰਾਂ ਤੋਂ 10 ਦਿਨਾਂ ਦੇ ਅੰਦਰ ਰਾਸ਼ਟਰੀ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਦੇ ਵੱਲੋਂ ਰਿਪੋਰਟ ਵੀ ਇਸ ਬਾਬਤ ਮੰਗ ਲਈ ਗਈ ਹੈ। ਤੇ ਮੇਰੇ ਸਹਿਯੋਗੀ ਅਮਨ ਭਾਰਦਵਾਜ ਫੋਨ ਲਾਈਨ ਤੇ ਮੌਜੂਦ ਨੇ। ਅਮਨ, ਰਾਸ਼ਟਰੀ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਦੇ ਵੱਲੋਂ ਨੋਟਿਸ ਭੇਜਿਆ ਗਿਆ ਹੈ ਪੰਜਾਬ ਤੇ ਹਰਿਆਣਾ ਮੁੱਖ ਸਕੱਤਰਾਂ ਨੂੰ। ਇਸ ਨੋਟਿਸ 'ਚ ਕੀ ਕੁਝ ਖਾਸ ਹੈ ਤੇ ਕਿਹੜਾ ਮਦਰਸਾ ਹੈ ਜੋ ਗੈਰ ਕਾਨੂੰਨੀ ਢੰਗ ਨਾਲ ਚਲਾਇਆ ਜਾ ਰਿਹਾ ਹੈ?
ਅਬ ਦੇਖੋ ਸਰਬਜੋਤ, ਇਹ ਮਦਰਸਾ ਜਿਹੜਾ ਸਿਸਵਾਂ ਮੋਹਾਲੀ ਦੇ ਅੰਦਰ ਏਰੀਆ ਪੈਂਦਾ ਹੈ ਸਿਸਵਾਂ, ਉੱਥੇ ਇਹ ਮਦਰਸਾ ਹੈਗਾ, ਜਿੱਥੇ ਕਿ ਦੋ ਤੋਂ ਤਿੰਨ ਚੀਜ਼ਾਂ ਪੁਆਇੰਟ ਆਊਟ ਕੀਤੀਆਂ ਗਈਆਂ ਕਮਿਸ਼ਨ ਵੱਲੋਂ, ਕਿਉਂਕਿ National Commission of for Child Rights ਜਿਹੜਾ ਹੈ ਉਹਨਾਂ ਵੱਲੋਂ ਇਹ 27 ਦਸੰਬਰ ਨੂੰ ਜਾ ਕੇ ਉੱਥੇ ਸਰਵੇ ਕੀਤਾ ਗਿਆ ਸੀਗਾ ਤੇ ਉੱਥੇ ਜਿਹੜੇ ਮੌਲਵੀ ਜਾਂ ਬੱਚੇ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਗਈ ਸੀ ਔਰ ਉਹਨਾਂ ਵੱਲੋਂ ਜਿਹੜੀ ਫਾਈਂਡਿੰਗ ਸੀਗੀਆਂ ਉਸ ਫਾਈਂਡਿੰਗ ਨੂੰ ਚੀਫ ਸੈਕਟਰੀ ਨੂੰ ਨੋਟਿਸ ਭੇਜਿਆ ਗਿਆ ਹੈ, ਲਿਖ ਕੇ ਚਿੱਠੀ ਭੇਜਿਆ ਗਿਆ ਪੰਜਾਬ ਅਤੇ ਹਰਿਆਣਾ ਦੇ। ਦੋ ਚੀਜ਼ਾਂ ਹੈ ਜੋ ਹਰਿਆਣਾ ਤੇ ਪੰਜਾਬ ਦੇ ਚੀਫ ਸੈਕਟਰੀ ਨੂੰ ਲਿਖੀ ਗਈ ਹੈ ਕਿ ਪੰਜਾਬ ਦਾ ਮਦਰਸਾ ਹੈ ਜੋ ਕਿ ਇਲੀਗਲ ਅਨਆਥੋਰਾਈਜ਼ਡ ਤਰੀਕੇ ਦੇ ਨਾਲ ਚੱਲ ਰਿਹਾ ਹੈ ਔਰ ਬੱਚਿਆਂ ਦੇ ਨਾਲ ਉੱਥੇ ਕੋਈ ਅਣਸੁਖਾਵੀਂ ਘਟਨਾ ਵੀ ਜਿਹੜੀ ਹੈ ਉਹ ਹੋ ਸਕਦੀ ਹੈ ਔਰ ਉਹ ਬੱਚੇ ਕਿੱਥੇ ਦੇ ਨੇ? ਹਰਿਆਣਾ ਦੇ ਨੇ। ਤਾਂ ਹਰਿਆਣਾ ਚੀਫ ਸੈਕਟਰੀ ਨੂੰ ਲਿਖਿਆ ਗਿਆ ਕਿ ਹਰਿਆਣਾ ਦੇ ਬੱਚਿਆਂ ਨੂੰ ਉੱਥੋਂ ਰੈਸਕਿਊ ਕਰਕੇ ਕੋਈ ਇਸ ਤਰੀਕੇ ਦੀ ਘਟਨਾ ਨਾ ਹੋਵੇ ਤਾਂ ਵਾਪਸ ਉਹਨਾਂ ਦੇ ਪੇਰੈਂਟਸ ਕੋਲ ਪਹੁੰਚਾਇਆ ਜਾਵੇ, ਰੈਸਕਿਊ ਕੀਤਾ ਜਾਏ। ਔਰ ਇਹ ਜਿਹੜਾ ਮਦਰਸਾ ਹੈ ਇਹ ਜਦੋਂ ਅਸੀਂ ਸਿਸਵਾਂ ਜਾਂਦੇ ਹਾਂ, ਮੁੱਲਾਪੁਰ ਤੋਂ ਸਿਸਵਾਂ ਜਾ ਕੇ, ਤਾਂ ਉੱਥੇ ਖੱਬੇ ਪਾਸੇ ਇਹ ਸਿਸਵਾਂ ਦੇ ਅੰਦਰ ਪੈਂਦਾ ਹੈ ਮਦਰਸਾ। ਇਲੀਗਲ ਤਰੀਕੇ ਤੇ ਅਨਰਜਿਸਟਰਡ ਔਰ ਅਨਆਥੋਰਾਈਜ਼ਡ ਤਰੀਕੇ ਤੇ ਫੋਰੈਸਟ ਦੀ ਜਿਹੜੀ ਜ਼ਮੀਨ ਹੈ ਉੱਥੇ ਇਲੀਗਲ ਕੰਸਟਰਕਸ਼ਨ ਕਰਕੇ ਇਹ ਚੱਲ ਰਿਹਾ। ਇਹ ਆਪਣੇ ਨੋਟਿਸ 'ਚ ਜਿਹੜਾ ਹੈ ਉਹ ਆਯੋਗ ਨੇ, ਕਮਿਸ਼ਨ ਨੇ ਲਿਖਿਆ ਹੈ ਔਰ ਇਸ ਦੇ ਉੱਪਰ ਚੀਫ ਸੈਕਟਰੀ ਜਿਹੜੇ ਹੈ ਉਹ ਕਾਰਵਾਈ ਕਰਨ ਔਰ ਦੋਨੇ ਚੀਫ ਸੈਕਟਰੀ ਪੰਜਾਬ ਅਤੇ ਹਰਿਆਣਾ ਦੇ ਇਸ ਤੇ ਕਾਰਵਾਈ ਕਰਕੇ 10 ਦਿਨ ਦੇ ਅੰਦਰ ਰਿਪੋਰਟ ਜਿਹੜੀ ਹੈ ਉਹ ਆਯੋਗ ਨੂੰ ਦੇਣ, ਇਹ ਵੀ ਲਿਖਿਆ ਗਿਆ ਹੈ। ਔਰ ਉੱਥੇ ਜਿਹੜੇ ਮੌਲਵੀ ਜਾਂ ਬੱਚੇ ਸੀਗੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਖਾਸ ਕਰਕੇ ਇਹ ਜ਼ਿਕਰ ਕੀਤਾ ਗਿਆ ਕਿ ਕਿਵੇਂ ਉਹ ਹਰਿਆਣਾ ਦੇ ਕੋਈ ਨੂੰਹ ਤੋਂ ਹੈ, ਕੋਈ ਕੋਈ ਮੇਵਾਤ ਦਾ ਹੈ, ਤਾਂ ਇੱਥੇ ਆ ਕੇ ਰਹਿ ਰਹੇ ਨੇ ਔਰ ਇੱਕ ਇਲੀਗਲ ਤਰੀਕੇ ਤੇ ਮਦਰਸਾ ਜਿਹੜਾ ਹੈ ਉਹ ਇੱਥੇ ਚਲਾਇਆ ਜਾ ਰਿਹਾ ਹੈ। ਔਰ ਉਹਨਾਂ ਨੂੰ ਉਹਨਾਂ ਦੀ ਪ੍ਰੋਟੈਕਸ਼ਨ ਲਈ ਉਹਨਾਂ ਦੇ ਨਾਲ ਇਸ ਤਰੀਕੇ ਦੀ ਕੋਈ ਘਟਨਾ ਨਾ ਹੋਵੇ, ਕਿਉਂਕਿ ਜਦੋਂ ਗੱਲਬਾਤ ਕੀਤੀ ਗਈ ਤਾਂ ਉਸ ਚੀਜ਼ ਦਾ ਅੰਦੇਸ਼ਾ ਵੀ ਆਯੋਗ ਨੂੰ ਲੱਗਿਆ, ਤਾਂ ਇਸੇ ਕਰਕੇ ਚੀਫ ਸੈਕਟਰੀ ਨੂੰ ਨੋਟਿਸ ਕਰਕੇ 10 ਦਿਨ ਦੇ ਅੰਦਰ ਰਿਪੋਰਟ ਇਸ ਮਾਮਲੇ ਦੇ ਅੰਦਰ ਮੰਗੀ ਗਈ ਹੈ। ਔਰ ਇਹ ਕਿਉਂਕਿ ਪੂਰਾ ਮਾਮਲਾ ਆਯੋਗ ਦੇ ਧਿਆਨ ਚ ਆਇਆ ਔਰ ਸ਼ਿਕਾਇਤ ਵੀ ਹੋ ਸਕਦਾ ਇਸ ਬਾਬਤ ਕੀਤੀ ਗਈ ਹੋਵੇ, ਪਰ ਚਿੱਠੀ ਲਿਖ ਕੇ ਹੁਣ ਨੋਟਿਸ ਆਯੋਗ ਵੱਲੋਂ ਕੱਢਿਆ ਗਿਆ ਔਰ 5 ਪੁਆਇੰਟ ਨੇ ਜਿਹੜੇ ਖਾਸ ਕਰਕੇ ਪੰਜਾਬ ਦੇ ਚੀਫ ਸੈਕਟਰੀ ਅਨੁਰਾਗ ਵਰਮਾ ਨੂੰ ਲਿਖੇ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਉੱਥੇ ਮਦਰਸਾ ਚੱਲ ਰਿਹਾ ਹੈ। ਕਿਹਾ ਗਿਆ ਹੈ ਕਿ ਰੈਸਕਿਊ ਕਰਕੇ ਬਾਲ ਕਲਿਆਣ ਸਮਿਤੀ ਦੇ ਸਾਹਮਣੇ ਇਹਨਾਂ ਨੂੰ ਪੇਸ਼ ਕੀਤਾ ਜਾਏ ਬੱਚਿਆਂ ਨੂੰ। ਦੂਜਾ ਪੁਆਇੰਟ ਇਹ ਹੈ ਕਿ ਸਾਰੇ ਬੱਚੇ ਜਿਹੜੇ ਨੇ ਉਹ ਕਲਿਆਣ ਸਮਿਤੀ ਦੇ ਆਦੇਸ਼ ਦੇ ਹਿਸਾਬ ਦੇ ਨਾਲ ਪਰਿਵਾਰ ਦੇ ਕੋਲ ਉਹਨਾਂ ਨੂੰ ਲੈ ਕੇ ਜਾਇਆ ਜਾਏ, ਉੱਥੇ ਦੁਬਾਰਾ ਭੇਜਿਆ ਜਾਏ, ਰੈਸਕਿਊ ਕੀਤਾ ਜਾਏ। ਔਰ ਜਿਸ ਜਗ੍ਹਾ ਤੇ ਮਦਰਸਾ ਚੱਲ ਰਿਹਾ ਹੈ ਤਾਂ ਉਹ ਵਨ ਖੇਤਰ ਹੈਗਾ ਹੈ, ਇਹ ਲਿਖਿਆ ਗਿਆ ਹੈ। ਔਰ ਇਸ ਦੀ ਜਾਂਚ ਕਰਕੇ ਆਯੋਗ ਨੂੰ ਇੱਕ ਰਿਪੋਰਟ ਵੀ ਇਸ ਦੀ ਦਿੱਤੀ ਜਾਏ। ਔਰ ਇਹ ਵੀ ਚੌਥਾ ਪੁਆਇੰਟ ਜਿਹੜਾ ਅਹਿਮ ਹੈ ਕਿ ਬੱਚਿਆਂ ਦੀ ਦ੍ਰਿਸ਼ਟੀ ਤੇ ਮਦਰਸਾ ਸੰਚਾਲਿਤ ਬਿਲਕੁਲ ਵੀ ਸੁਰੱਖਿਅਤ ਉੱਥੇ ਨਹੀਂ ਹੈ ਬੱਚਿਆਂ ਦਾ ਰਹਿਣਾ। ਔਰ ਇਸ ਦੇ ਉੱਤੇ ਕਿਸ਼ੋਰ ਨਿਆਂ ਅਧਿਨਿਯਮ ਦੀ ਧਾਰਾ 75 ਦੇ ਤਹਿਤ 2015 ਦੇ ਤਹਿਤ ਕਾਰਵਾਈ ਜਿਹੜੀ ਹੈ ਉਹ ਮਦਰਸੇ ਅਤੇ ਬਾਕੀ ਜਿਹੜੇ ਉੱਥੇ ਚਲਾ ਰਹੇ ਨੇ, ਸੰਚਾਲਨ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਏ। ਔਰ ਜਿੰਨੇ ਵੀ ਇਸ ਮਾਮਲੇ 'ਚ ਜਾਣਕਾਰੀ ਜੋ ਵੀ ਮਿਲਦੀ ਹੈ ਉਹ ਦਸਤਾਵੇਜ਼ ਵੀ ਆਯੋਗ ਨੂੰ ਸੌਂਪੇ ਜਾਣ। ਇਹ ਪੰਜਾਬ ਅਤੇ ਹਰਿਆਣਾ ਦੇ ਚੀਫ ਸੈਕਟਰੀਆਂ ਨੂੰ ਲਿਖਿਆ ਗਿਆ ਹੈ। ਪੰਜਾਬ ਕਾਰਵਾਈ ਕਰੇ ਔਰ ਹਰਿਆਣਾ ਉਹਨਾਂ ਬੱਚਿਆਂ ਨੂੰ ਰੈਸਕਿਊ ਕਰਕੇ ਵਾਪਸ ਹਰਿਆਣਾ 'ਚ ਪਹੁੰਚਾਏ, ਇਹ ਲਿਖਿਆ ਗਿਆ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਅਮਨ, ਸਾਨੂੰ ਵਿਸਥਾਰ ਨਾਲ ਜਾਣਕਾਰੀ ਦੇਣ ਲਈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੀਐਮ ਮਾਨ ਦੀ। ਆਂਧਰ ਪ੍ਰਦੇਸ਼ ਦੌਰੇ ਤੇ ਨੇ ਮੁੱਖ ਮੰਤਰੀ ਭਗਵੰਤ ਮਾਨ। ਦੱਸ ਕਿ ਵਿਸ਼ਾਖਾਪਟਨਮ ਚ ਜਵਾਹਰ ਲਾਲ ਨਹਿਰੂ ਫਾਰਮਾ ਸਿਟੀ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਗਿਆ। ਫਾਰਮਾ ਸਿਟੀ ਦੇ ਆਫੀਸਰਸ ਦੇ ਨਾਲ ਪ੍ਰੋਜੈਕਟ ਬਾਰੇ ਚਰਚਾ ਵੀ ਕੀਤੀ। ਸੀਐਮ ਨੇ ਕਿਹਾ ਕਿ ਫਾਰਮਾ ਕੰਪਨੀਆਂ ਨੂੰ ਪੰਜਾਬ 'ਚ ਨਿਵੇਸ਼ ਦਾ ਸੱਦਾ ਦਿੱਤਾ ਗਿਆ ਹੈ ਤਾਂ ਜੋ ਪੰਜਾਬ 'ਚ ਆ ਕੇ ਇਨਵੈਸਟ ਕੀਤਾ ਜਾਏ। ਪੰਜਾਬ ਨੂੰ ਮੈਡੀਕਲ ਟੂਰਿਜ਼ਮ ਦੇ ਖੇਤਰ 'ਚ ਅੱਗੇ ਲਿਜਾਣਾ ਸਾਡਾ ਟੀਚਾ ਹੈ। ਤਾਂ ਕਿ ਫਾਰਮਾ ਸਿਟੀ ਪੰਜਾਬ ਲਈ ਵਰਦਾਨ ਬਣ ਸਕਦੀ ਹੈ, ਸੀਐਮ ਮਾਨ ਦਾ ਕਹਿਣਾ।